ਉਹ Megh Raj Ralla ਅੱਜ ਆਇਆ ਹੋਇਆ ਭੀਖੀ। ਇਹ ਭੀਖੀ ਕਸਬਾ ਮਾਨਸਾ ਜ਼ਿਲ੍ਹੇ ਦਾ ਇੱਕ ਵੱਡਾ ਕਸਬਾ ਹੈ। ਇੱਥੇ ਮੈਂ ਅੱਜ ਇੱਕ ਪਰਿਵਾਰ ਦੇ ਵਿੱਚ ਇਹਨੂੰ ਦੁੱਖ ਦਾ ਸਮਾਗਮ ਜਿਹੜਾ ਕਿਹਾ ਜਾ ਸਕਦਾ ਉਹਦੇ 'ਚ ਸ਼ਾਮਲ ਹੋਣ ਆਇਆ। ਇਹ ਮਾਤਾ ਜਿਨ੍ਹਾਂ ਦੀ ਤਸਵੀਰ ਸਾਡੇ ਵਿਚਕਾਰ ਲੱਗੀ ਹੋਈ ਹੈ, ਇਹਨਾਂ ਦੇ ਤਸਵੀਰ ਦੇ ਥੱਲੇ ਲਿਖਿਆ ਹੋਇਆ ਸ਼ਰੀਰਦਾਨੀ ਮਾਤਾ ਲక్ష్ਮੀ ਦੇਵੀ। ਜਾਣੀ ਇਹਨਾਂ ਦਾ ਅੱਜ ਭੋਗ ਸ਼ਬਦ ਵਰਤਾਂ ਜਾਂ ਮੈਂ ਕੀ ਕਹਾਂ, ਭੋਗ ਦੀ ਜਿਹੜੀ ਰਸਮ ਹੁੰਦੀ ਆ ਉਸੇ ਦਿਨ ਦੇ ਉੱਤੇ ਇਹਨਾਂ ਨੂੰ ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਸੀ ਪਰਿਵਾਰ ਵੱਲੋਂ। ਸ਼ਰੀਰਦਾਨੀ ਲਿਖਿਆ ਹੋਇਆ, ਵਿਲੱਖਣ ਕਿਸਮ ਦਾ ਇਹ ਸਮਾਗਮ ਸੀ ਅੱਜ। ਵਿਲੱਖਣ ਕਿਸਮ ਦਾ ਇਸ ਕਰਕੇ ਬਣ ਜਾਂਦਾ ਕਿ ਆਮ ਤੌਰ ਦੇ ਉੱਤੇ ਬੰਦੇ ਦੀ ਮੌਤ ਹੁੰਦੀ ਹੈ, ਮੌਤ ਤੋਂ ਬਾਅਦ ਉਹਨੂੰ ਇੱਕ ਅਰਥੀ ਦੇ ਉੱਤੇ ਪਾ ਕੇ ਸ਼ਮਸ਼ਾਨ ਘਾਟ ਲਿਜਾਇਆ ਜਾਂਦਾ। ਜਿਹੜੇ ਹਿੰਦੂ ਤੇ ਸਿੱਖ ਪਰਿਵਾਰ ਹੁੰਦੇ ਨੇ, ਮੁਸਲਮਾਨ ਤੇ ਈਸਾਈ ਪਰਿਵਾਰ ਉਹਨਾਂ ਨੂੰ ਕਬਰਸਤਾਨ ਲੈ ਜਾਂਦੇ ਨੇ, ਉਹ ਆਪਣੇ ਅਕੀਦੇ ਅਨੁਸਾਰ ਉਹਨਾਂ ਨੂੰ ਦਫਨਾਉਂਦੇ ਨੇ, ਤੇ ਸਿੱਖ ਤੇ ਹਿੰਦੂ ਪਰਿਵਾਰ ਹੈ ਜਿਹੜੇ ਉਹਨਾਂ ਦਾ ਸੰਸਕਾਰ ਕਰਦੇ ਆ, ਲੱਕੜਾਂ ਰੱਖਦੇ ਆ। ਉਸ ਤੋਂ ਬਾਅਦ ਫੁੱਲ ਚੁਗਣ ਦੀ ਰਸਮ ਹੁੰਦੀ ਹੈ, ਉਹ ਕਿੱਲੀਆਂ ਗੱਡੀਆਂ ਜਾਂਦੀਆਂ ਨੇ, ਸਾਰਾ ਕੁਛ ਹੁੰਦਾ ਹੈ, ਇੱਕ ਉਹ ਰਸਮ ਹੁੰਦੀ ਹੈ। ਉਸ ਤੋਂ ਬਾਅਦ ਫਿਰ ਭੋਗ ਹੁੰਦਾ ਬਕਾਇਦਾ, ਜਿਹਨੂੰ ਅਸੀਂ ਇੱਕ ਧਾਰਮਿਕ ਰਸਮ ਦੇ ਅਨੁਸਾਰ ਨਿਭਾਉਂਦੇ ਹਾਂ। ਸਿੱਖ ਪਰਿਵਾਰ ਹੁੰਦੇ ਨੇ, ਹਿੰਦੂ ਪਰਿਵਾਰ ਹੁੰਦੇ ਆ, ਆਪੋ ਆਪਣੇ ਅਕੀਦੇ ਦੇ ਅਨੁਸਾਰ ਉਹ ਭੋਗ ਦੀ ਰਸਮ ਕਰਦੇ ਆ। ਪਰ ਇਹ ਵਿਲੱਖਣ ਕਿਸਮ ਦਾ ਜਿਹੜਾ ਸਮਾਗਮ ਸੀਗਾ ਅੱਜ, ਉਹ ਕੀ ਸੀ, ਉਹਦੇ 'ਚ ਕੀ ਖਾਸੀਅਤ ਸੀਗੀ? ਮੇਰੇ ਨਾਲ ਇਸ ਮਾਤਾ ਦੇ ਜਿਹੜੇ ਬੇਟੇ ਹੈ, ਭੁਪਿੰਦਰ ਫੌਜੀ ਇਹਨਾਂ ਦਾ ਨਾਂ ਹੈ, ਇਹ ਸਾਹਿਤਕਾਰ ਵੀ ਨੇ, ਤਰਕਸ਼ੀਲ ਆਗੂ ਵੀ ਨੇ ਤੇ ਵੱਖ-ਵੱਖ ਫਰੰਟਾਂ ਦੇ ਉੱਤੇ ਕੰਮ ਕਰਦੇ ਆ। ਮੈਂ ਇਹਨਾਂ ਕੋਲੋਂ ਜਾਣਨਾ ਚਾਹੂਗਾ ਚਾਹੂੰਗਾ। ਤਾਂ ਫੌਜੀ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਜਿਹੜਾ ਵਿਲੱਖਣ ਕਿਸਮ ਦੀਆਂ ਪੈੜਾਂ ਪਾਈਆਂ ਤੁਸੀਂ ਸਮਾਜ ਦੇ ਅੰਦਰ। ਇਹ ਪ੍ਰੋਗਰਾਮ ਕੀ ਸੀ ਅੱਜ ਮਾਤਾ ਦਾ, ਮੈਨੂੰ ਇਹਦੇ ਬਾਰੇ ਸਮਝਾਇਓ ਵੀ ਇਹ ਇਹਨਾਂ ਦੇ ਸਰੀਰ ਦਾ, ਤੁਸੀਂ ਇਹ ਸਰੀਰ ਦਾਨੀ ਲਿਖਿਆ, ਇਹ ਦਾਨ ਕੀ ਕੀਤਾ, ਕਿਵੇਂ ਕੀਤਾ?
ਧੰਨਵਾਦ Megh Raj Ralla ਜੀ। ਸਾਡੀ ਮਾਤਾ ਪਿਛਲੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ
ਜੀ,
ਤੇ ਉਹਨਾਂ ਦੀ ਪਿਛਲੀ ਚੌਵੀ ਤਰੀਕ ਨੂੰ ਮੌਤ ਹੋ ਗਈ ਸੀ
ਜੀ।
ਉਹਨਾਂ ਦੀ ਮੌਤ ਤੋਂ ਬਾਅਦ ਅਸੀਂ ਉਹਨਾਂ ਦਾ ਸਰੀਰ ਮੈਡੀਕਲ ਖੋਜ ਕਾਰਜਾਂ ਲਈ ਦਿੱਤਾ।
ਅੱਛਾ ਜੀ।
ਜਿਸ ਦੇ ਉੱਤੋਂ ਸਾਡੇ ਸਟੂਡੈਂਟ ਹੈ ਮੈਡੀਕਲ ਦੇ ਜਿਹੜੇ ਵਧੀਆ ਡਾਕਟਰ ਬਣਨਗੇ, ਰਿਸਰਚ ਹੋਊਗੀ ਉਹਦੇ ਉੱਤੇ ਤੇ ਅੱਗੇ ਚੰਗੀ ਪੜ੍ਹਾਈ ਪੜ੍ਹਨਗੇ।
ਜੀ, ਹੂੰ।
ਪਹਿਲਾਂ ਇਹ ਹੁੰਦਾ ਸੀ ਸਾਡੇ ਸਮਾਜ ਦੇ ਵਿੱਚ ਜੋ ਡਾਕਟਰ ਬਣਦੇ ਸੀ ਉਹ ਡੰਮੀਆਂ ਦੇ ਉੱਤੇ ਆਪਣੀ ਪ੍ਰੈਕਟਿਸ ਕਰਦੇ ਹੁੰਦੇ ਸੀ, ਉਹਨਾਂ 'ਤੇ ਪੜ੍ਹਾਇਆ ਜਾਂਦਾ। ਜਦੋਂ ਸਾਡੇ ਉਹਨਾਂ ਵਿਦਿਆਰਥੀਆਂ ਕੋਲੇ, ਮੈਡੀਕਲ ਦੇ ਵਿਦਿਆਰਥੀਆਂ ਕੋਲੇ ਸਰੀਰ ਜਾਣਗੇ, ਓਰੀਜਨਲ ਬੋਡੀ ਜਾਣਗੇ, ਤਾਂ ਉਹ ਉਹਨਾਂ ਨੂੰ ਵਧੀਆ ਡਾਕਟਰ ਅਤੇ ਵਧੀਆ ਰਿਸਰਚ ਕਰਨਗੇ, ਉਹਨਾਂ ਨੂੰ ਇੱਕ ਅਸਲੀ ਬੋਡੀ ਮਿਲ ਰਹੀ ਹੈ ਹਾਂਜੀ।
ਹੂੰ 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 ਅੱਛਾ, ਸਟੱਡੀ ਕਰਨ ਵਾਸਤੇ। ਜੀ।
ਅਤੇ ਅਸੀਂ ਬਾਕੀ ਤਰਕਸ਼ੀਲ ਸੁਸਾਇਟੀ ਨਾਲ ਮੈਂ ਜੁੜਿਆ ਹੋਇਆ, ਕਿਉਂਕਿ ਅਸੀਂ ਹਮੇਸ਼ਾ ਜਿਹੜੇ ਰੂੜੀਵਾਦੀ ਵਿਚਾਰ ਆ ਉਹਨਾਂ ਦਾ ਖੰਡਨ ਕਰਦੇ ਹਾਂ।
ਜੀ। ਹੂੰ।
ਜੋ ਕਿਰਿਆ ਕਰਮ ਬੰਦੇ ਦੀ ਮੌਤ 'ਤੇ ਜਨਮ ਤੋਂ ਲੈ ਕੇ ਮੌਤ ਤੱਕ ਕੀਤੀ ਜਾਂਦੀ, ਅਸੀਂ ਹਮੇਸ਼ਾ ਉਹਨਾਂ ਦਾ ਖੰਡਨ ਕੀਤਾ।
ਹੂੰ।
ਜਦੋਂ ਕਦੇ ਸਾਡੇ ਆਪਣੇ ਉੱਤੇ ਬਿਪਤਾ ਪੈਂਦੀ ਹੈ ਤਾਂ ਉਦੋਂ ਸਾਡਾ ਸੋਚ ਦਾ ਪਤਾ ਲੱਗਦਾ, ਕਿਉਂਕਿ ਸਮਾਜ ਦੀਆਂ ਨਜ਼ਰਾਂ ਸਾਡੇ ਉੱਤੇ ਹੁੰਦੀਆਂ ਨੇ ਵੀ ਇਹ ਕੀ ਕਰਨਗੇ, ਕਿਵੇਂ ਕਰਦੇ।
ਹੂੰ।
ਫਿਰ ਸਾਨੂੰ ਉਦੋਂ ਫਿਰ ਇਹੋ ਜਿਹੀਆਂ ਰਸਮਾਂ ਨੇ ਜਿਹੜੀਆਂ ਆਪਣੇ ਪਰਿਵਾਰ ਤੋਂ ਸ਼ੁਰੂ ਕਰਨੀਆਂ ਪੈਂਦੀਆਂ ਤਾਂ ਕਿ ਸਮਾਜ ਦੇ ਵਿੱਚ ਇੱਕ ਚੰਗਾ ਸੁਨੇਹਾ ਜਾਵੇ। ਅਸੀਂ ਕੋਈ ਪਾਠ ਨਹੀਂ ਕਰਾਇਆ, ਅਸੀਂ ਕੋਈ ਭੋਗ ਨਹੀਂ ਪਾਇਆ। ਅੱਜ ਅਸੀਂ ਨੇ ਮਾਤਾ ਜੀ ਦਾ ਸ਼ਰਧਾਂਜਲੀ ਸਮਾਗਮ ਰੱਖਿਆ ਸੀ। ਉਸ ਸ਼ਰਧਾਂਜਲੀ ਸਮਾਗਮ ਦੇ ਵਿੱਚ ਮਾਤਾ ਜੀ ਬਾਰੇ ਗੱਲਾਂ ਹੋਈਆਂ ਵੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਬਹੁਤੇ ਦੇਖਦੇ ਆ ਪਾਠ ਰੱਖੇ ਜਾਂਦੇ ਨੇ, ਹੋਰ ਜਿਹੜੀਆਂ ਰੀਤੀ ਰਿਵਾਜ਼ਾਂ ਨੇ ਉਹ ਕਰੀਆਂ ਜਾਂਦੀਆਂ, ਬੁਲਾਇਆ ਜਾਂਦਾ, ਉਹ ਜਾਂਦਾ, ਪਰ ਅਸੀਂ ਇਹ ਤੋਂ ਵੱਖਰੀ ਇੱਕ ਮਾਤਾ ਜੀ ਨੂੰ ਸ਼ਰਧਾਂਜਲੀ ਦਿੱਤੀ ਹੈ।
ਜੀ। ਹੂੰ। ਆ ਪੁਜਾਰੀਆਂ ਨੂੰ ਬੁਲਾਇਆ ਜਾਂਦਾ ਘਰਾਂ 'ਚ। ਪਹਿਲਾਂ ਤਾਂ ਮੈਂ ਇਸ ਗੱਲ ਦਾ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਇਹ ਇੱਕ ਵਿਲੱਖਣ ਕਿਸਮ ਦੀ ਗੱਲ ਮੈਂ ਕਹਿਣੀ ਚਾਹੁੰਦਾ, ਉਹ ਸ਼ਬਦ ਦੁਬਾਰਾ ਕਿ ਸੁਰਜੀਤ ਪਾਤਰ ਦੇ ਜਿਹੜੇ ਸ਼ਬਦ ਆ ਉਹ ਤੁਹਾਡੇ ਲਈ ਵਰਤਣਾ ਚਾਹੁੰਦਾ ਮੈਂ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਤੁਸੀਂ ਨਵਾਂ ਰਾਹ ਜਿਹੜਾ ਬਣਾਇਆ ਹੈ, ਨਹੀਂ ਤਾਂ ਰਵਾਇਤੀ ਤੌਰ ਦੇ ਉੱਤੇ ਆਦਤ ਹੈ ਕਿ ਅਸੀਂ ਰਾਹ ਛੱਡਣ ਨੂੰ ਤਿਆਰ ਨਹੀਂ, ਜਿਹੜਾ ਰਾਹ ਬਣਿਆ ਹੋਇਆ ਸਮਾਜ ਦੇ ਵਿੱਚ ਉਹ 'ਤੇ ਤੁਰੇ ਜਾਂਦੇ ਨੇ ਲੋਕ। ਸੰਸਕਾਰ ਕੀਤਾ, ਫੁੱਲ ਚੁਗੇ, ਫਿਰ ਫੁੱਲ ਕਿਸੇ ਨਦੀ ਨਾਲੇ 'ਚ ਦੂਰ ਜਾ ਕੇ ਕਿਤੇ ਉਹਨੂੰ ਪਾ ਆਉਂਦੇ ਨੇਗੇ, ਤਾਰ ਆਉਂਦੇ ਨੇਗੇ। ਅਤੇ ਤੁਸੀਂ ਜਦੋਂ ਸਰੀਰ ਹੀ ਦਾਨ ਕਰਤਾ, ਫੁੱਲ ਚੁਗਣ ਦੀ ਰਸਮ ਬਣੀ ਹੋਈ ਇਹਦਾ ਮਤਲਬ। ਅਤੇ ਜਿਹੜਾ ਇਹ ਅੱਜ ਸ਼ਰਧਾਂਜਲੀ ਸਮਾਗਮ ਸੀ, ਇਹਦੇ ਵਿੱਚ ਵੀ ਅਸੀਂ ਕੋਈ ਪੁਜਾਰੀ ਨਹੀਂ ਵੇਖਿਆ, ਕੋਈ ਮਤਲਬ ਜਿਵੇਂ ਅਰਦਾਸ ਕੀਤੀ ਜਾਂਦੀ ਹੈ ਜਾਂ ਉਹ ਕਰਦੇ ਨੇ ਕਿ ਤੁਸੀਂ ਮਤਲਬ ਜਿਹੜਾ ਹੁੰਦਾ ਹੈ ਵੀ ਇਹਨੂੰ ਸਵਰਗਾਂ 'ਚ ਵਾਸਾ ਦੇਈ ਜਾਂ ਕੁਛ ਕੁਛ ਵੀ ਨਹੀਂ ਹੋਇਆ ਇਸ ਤਰ੍ਹਾਂ ਦਾ। ਇਹ ਤੁਹਾਡੇ ਮਨ ਦੇ ਵਿੱਚ, ਪਰਿਵਾਰ ਦੇ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ ਆਈ ਵੀ ਇਹ ਕੋਈ ਜਿਵੇਂ ਆਮ ਪਰਿਵਾਰ ਤਾਂ ਕਹਿ ਦਿੰਦੇ ਆ ਜੀ ਨਹੀਂ ਜੀ ਇਸ ਤਰ੍ਹਾਂ ਨਹੀਂ, ਇਹ ਐਂ ਹੋਣਾ ਚਾਹੀਦਾ।
ਨਹੀਂ ਰੱਲਾ ਸਾਹਿਬ ਜੀ, ਦੇਖੋ ਅੱਜ ਦੇਖੋ ਅੱਜ ਕੱਲ੍ਹ ਵਿਗਿਆਨ ਦਾ ਯੁੱਗ ਹੈ।
ਪਰਿਵਾਰ ਦੀ ਸਹਿਮਤੀ ਸੀ ਸਾਰੇ ਦੀ? ਹੂੰ।
ਵਿਗਿਆਨ ਦੇ ਯੁੱਗ ਦੇ ਵਿੱਚ ਇੰਨਾ ਜੇ ਆਪਾਂ ਵਿਗਿਆਨ ਨਾਲ ਚੱਲਦੇ ਹਾਂ, ਇੰਨਾ ਕਿਰਿਆ ਕਰਮ ਇਹ ਪਖੰਡਵਾਦ ਲਈ ਕੋਈ ਜਗ੍ਹਾ ਨਹੀਂ ਹੈ।
ਹੂੰ।
ਵਿਗਿਆਨ ਹਮੇਸ਼ਾ ਅੱਗੇ ਵੱਧਦਾ ਹੈ।
ਹੂੰ।
ਇਸੇ ਕਰਕੇ ਸਾਡੇ ਪਰਿਵਾਰ ਦੀ ਸਾਰੇ ਦੀ ਸਹਿਮਤੀ ਸੀ। ਅਸੀਂ ਮਾਤਾ ਜੀ ਦੇ ਪਹਿਲਾਂ ਫਾਰਮ ਭਰਤੇ ਸੀ।
ਅੱਛਾ ਜੀ। ਅੱਛਾ।
ਸਾਡੇ ਸਾਰੇ ਪਰਿਵਾਰ ਦੇ ਅਸੀਂ ਨੇ ਬੋਡੀ ਡੋਨੇਟ ਵਾਸਤੇ ਫਾਰਮ ਭਰੇ ਹੋਏ ਨੇ।
ਅੱਛਾ।
ਮੈਂ ਆਪਣਾ ਵੀ ਫਾਰਮ ਭਰਿਆ ਹੋਇਆ।
ਜੀ।
ਮੈਂ ਇਹ ਵੀ ਕਿਹਾ ਹੋਇਆ ਜੇ ਬਾਈ ਚਾਂਸ ਮੇਰੀ ਕਿਸੇ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ, ਤੁਰੰਤ ਜਿੱਥੇ ਵੀ ਹੋਸਪਿਟਲ 'ਚ ਮੈਂ ਜਾਊਂਗਾ, ਸਭ ਤੋਂ ਪਹਿਲਾਂ ਮੇਰੀਆਂ ਅੱਖਾਂ ਕੱਢ ਲਈਆਂ ਜਾਣ, ਅਤੇ ਜੇਕਰ ਮੈਂ ਦਿਮਾਗ ਮੇਰਾ ਮਰ ਜਾਂਦਾ ਤਾਂ ਮੇਰੇ ਹਰ ਇੱਕ ਸਰੀਰ ਦੇ ਅੰਗ ਹੈ ਜਿਹੜੇ ਉਹ ਲੋੜਵੰਦਾਂ ਨੂੰ ਦਿੱਤੇ ਜਾਣ, ਅਤੇ ਨਹੀਂ ਫਿਰ ਮੇਰੀ ਬੋਡੀ ਹੈ ਜਿਸ ਕੰਮ ਆਊਗੀ ਉਹ ਮੈਡੀਕਲ ਖੋਜ ਕਾਰਜਾਂ ਵਾਸਤੇ ਦਿੱਤੀ ਜਾਵੇ।
ਹੂੰ। ਹੂੰ। ਅੱਛਾ। ਅੱਛਾ। ਹੂੰ। ਠੀਕ ਹੈ ਜੀ।
ਕਿਉਂਕਿ ਅੱਜ ਆਪਾਂ ਨੂੰ ਵਿਗਿਆਨ ਦੇ ਨਾਲ ਚੱਲਣਾ ਚਾਹੀਦਾ ਹੈ।
ਹੂੰ
ਜਿਹੜੇ ਪਿਛਲੇ ਸਮਾਂ ਬੀਤਿਆ ਹੋਇਆ ਲੰਘ ਗਿਆ, ਰੂੜੀਵਾਦ ਵਿਚਾਰਧਾਰਾ ਉਹ ਖਤਮ ਹੋ ਚੁੱਕੀ ਹੈ।
ਹੂੰ
ਹੁਣ ਨਵੇਂ, ਕਹਿਣ ਦਾ ਮਤਲਬ ਕਿ ਆਪਾਂ ਨੂੰ ਪੂਰਨਿਆਂ ਦੇ ਉੱਤੇ ਚੱਲਣਾ ਪਊ, ਨਵੀਆਂ ਗੱਲਾਂ ਲੈ ਕੇ ਆਉਣੀਆਂ ਪੈਣਗੀਆਂ, ਤਾਂ ਹੀ ਆਪਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ।
ਠੀਕ ਹੈ ਜੀ। ਤਾਂ ਇੱਕ ਚੰਗੇ ਸਮਾਜ ਦੀ ਸਿਰਜਣਾ ਦੀ ਖਾਤਰ ਇਹ ਨਵਾਂ ਰਾਹ ਜਿਹੜਾ ਤੁਸੀਂ ਖੋਜਿਆ ਤੇ ਜਿਹਦੇ ਉੱਤੇ ਲਗਾਤਾਰ ਤੁਸੀਂ ਪਹਿਰਾ ਦੇ ਰਹੇ ਹੋ ਤਰਕਸ਼ੀਲ ਸੁਸਾਇਟੀ ਦੇ ਕਾਰਕੁਨ, ਮੈਂ ਇਸ ਗੱਲ ਨੂੰ ਇੱਕ ਤਾਂ ਸਲੂਟ ਕਰਦਾ ਇਹ ਕਿ ਇਹ ਔਖਾ ਕਾਰਜ ਹੈ ਬਹੁਤ, ਨਹੀਂ ਤਾਂ ਬਹਿਣਾ 'ਚ ਬਹਿ ਜਾਂਦੇ ਨੇ ਲੋਕ ਇਸ ਔਖ ਔਖ ਦੀ ਘੜੀ 'ਚ। ਸਿਰ ਤੋਂ ਮਾਂ ਦਾ ਜਾਣਾ, ਬਾਪ ਦਾ ਜਾਣਾ। ਮੈਂ ਤੁਹਾਡੇ ਦੋਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਰਿਹਾ, ਤੁਹਾਡੇ ਪਿਤਾ ਜੀ ਦੇ ਵੀ ਇਸੇ ਜਗ੍ਹਾ ਦੇ ਉੱਤੇ ਉਹਨਾਂ ਦਾ ਸ਼ਰਧਾਂਜਲੀ ਸਮਾਗਮ ਸੀ, ਉਹ ਵੀ ਬਿਲਕੁਲ ਸਾਦਾ ਤੇ ਵਿਗਿਆਨਕ ਢੰਗ ਨਾਲ ਹੋਇਆ ਸੀਗਾ, ਮੈਂ ਵੇਖਿਆ।
ਜੀ ਜੀ।
ਅੱਜ ਵੀ ਜਿਹੜਾ ਤੁਸੀਂ ਕੀਤਾ ਹੈਗਾ। ਤਾਂ ਦੋਸਤੋ, ਇਹ ਭੁਪਿੰਦਰ ਫੌਜੀ ਹੋਰਾਂ ਨੇ ਜਿਹੜਾ ਸੁਨੇਹਾ ਦਿੱਤਾ ਹੈ ਕਿ ਮਨੁੱਖ ਜਿਉਂਦੇ ਜੀ ਤਾਂ ਅਸੀਂ ਇੱਕ ਦੂਜੇ ਦੇ ਕੰਮ ਆਉਂਦੇ ਹੀ ਆਉਂਦੇ ਹਾਂ, ਪਰ ਮਰਨ ਤੋਂ ਉਪਰੰਤ ਸਰੀਰ ਦਾਨ ਕਰਨਾ, ਤੇ ਉਹ ਵਿਦਿਆਰਥੀ ਜਿਹੜੇ ਮੈਡੀਕਲ ਕਾਲਜਾਂ ਦੇ ਵਿੱਚ ਖੋਜਾਂ ਕਰਦੇ ਨੇ, ਉਹ ਜ਼ਿਆਦਾ ਡੱਡੂਆਂ ਤੇ ਖਰਗੋਸ਼ਾਂ ਦੇ ਉੱਤੇ ਪ੍ਰੈਕਟੀਕਲ ਕਰਦੇ ਸੀ, ਓਰੀਜਨਲ ਬਾਡੀ ਉਹਨਾਂ ਨੂੰ ਮਿਲਦੀ ਨਹੀਂ ਸੀਗੀ, ਜਾਂ ਫਿਰ ਉਹ ਡੰਮੀ ਜਿਹੜੀ ਬਾਡੀਜ਼ ਹੁੰਦੀਆਂ ਉਹਦੇ ਉੱਤੇ ਫਿਰ ਉਹ ਸਿੱਖਦੇ ਸੀ। ਪਰ ਜਦੋਂ ਓਰੀਜਨਲ ਬਾਡੀ ਉਹਨਾਂ ਨੂੰ ਮਿਲੂਗੀ, ਲਾਜ਼ਮੀ ਤੌਰ ਦੇ ਉੱਤੇ ਉਹ ਵਧੀਆ ਡਾਕਟਰ ਬਣ ਕੇ, ਵਧੀਆ ਟ੍ਰੇਨਡ ਵਿਦਿਆਰਥੀ ਬਣ ਕੇ ਉਹ ਜਦੋਂ ਬਾਹਰ ਨਿਕਲਣਗੇ, ਸਮਾਜ ਦੀ ਉਹ ਵਧੀਆ ਸੇਵਾ ਕਰਨਗੇ। ਮੇਰਾ ਖਿਆਲ ਹੈ ਕਿ ਇਸ ਤੋਂ ਵੱਡੀ ਸਮਾਜ ਦੀ ਸੇਵਾ ਹੋਰ ਕੋਈ ਹੋ ਨਹੀਂ ਸਕਦੀ ਕਿ ਜਿਉਂਦੇ ਜੀ ਵੀ ਅਸੀਂ ਸਮਾਜ ਦੇ ਕੰਮ ਆਈਏ ਤੇ ਮਰਨ ਤੋਂ ਬਾਅਦ ਵੀ। ਤੇ ਫਿਰ ਉਹ ਬੋਦੀਆਂ ਰਸਮਾਂ ਤੋੜਨੀਆਂ, ਇਹ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਇਹ ਸੌਖਾ ਕੰਮ ਨਹੀਂ ਹੁੰਦਾ। ਫੌਜੀ ਸਾਹਿਬ, ਮੈਂ ਤੁਹਾਡੇ ਇਸ ਪਰਿਵਾਰ ਨੂੰ ਤੇ ਤੁਹਾਨੂੰ ਅੱਜ ਸਲਾਮ ਕਰਦਾ, ਸਲੂਟ ਕਰਦਾ ਕਿ ਜਿਹੜੀਆਂ ਤੁਸੀਂ ਇਹ ਪੈੜਾਂ ਪਾਈਆਂ। ਕੋਈ ਹੋਰ ਖਾਸ ਗੱਲ ਇਸ ਸਮਾਗਮ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਸਮਾਜ ਨੂੰ ਵੀ ਪੁਰਾਣੇ ਜਿਹੜੇ ਰੀਤੀ ਰਿਵਾਜ ਹੈ ਉਹਨਾਂ ਨੂੰ ਛੱਡ ਕੇ ਤਰਕਵਾਦੀ ਅਤੇ ਵਿਗਿਆਨਕ ਸੋਚ ਦੇ ਧਾਰਨੀ ਬਣੋ, ਤਾਂ ਹੀ ਆਪਾਂ ਇੱਕ ਸ ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ।
ਜੀ। ਹੂੰ ਠੀਕ ਠੀਕ ਹੈ ਜੀ। ਤਾਂ ਦੋਸਤੋ, ਇਹਨਾਂ ਨੇ ਨਵੇਂ ਸਮਾਜ ਦੀ ਸਿਰਜਣਾ ਕਰਨ ਦੀ ਖਾਤਰ ਇਕੱਲਾ ਕਿਹਾ ਨਹੀਂ, ਕਰਕੇ ਵੀ ਵਿਖਾਇਆ ਹੈ। ਜਿੱਥੇ ਅੱਜ ਇੱਥੇ ਬਿਨਾਂ ਕਿਸੇ ਪੁਜਾਰੀ ਦੇ ਮਤਲਬ ਮਾਤਾ ਦਾ ਸ਼ਰਧਾਂਜਲੀ ਸਮਾਗਮ ਹੋਇਆ, ਵਿਗਿਆਨਕ ਸੋਚ ਦੇ ਜਿਹੜੇ ਆਗੂ ਸੀ ਉਹ ਬੋਲ ਕੇ ਗਏ ਨੇ। ਉੱਥੇ ਜਿਹੜਾ ਬਾਹਰ ਹੁੰਦਾ ਆਮ ਤੌਰ ਦੇ ਉੱਤੇ ਅਸੀਂ ਵੇਖਦੇ ਹੁੰਦੇ ਹਾਂ ਵੀ ਲੰਗਰ ਲੱਗਿਆ ਹੁੰਦਾ ਇੱਕ ਪਾਸੇ, ਖਾਣੇ ਦਾ ਪ੍ਰਬੰਧ ਅੱਜ ਵੀ ਸੀ, ਬਹੁਤ ਅੱਛਾ ਖਾਣੇ ਦਾ ਪ੍ਰਬੰਧ ਸੀਗਾ, ਚਾਹ ਦਾ ਪ੍ਰਬੰਧ ਵੀ ਸੀ। ਲੇਕਿਨ ਇਸ ਤੋਂ ਹਟ ਕੇ ਜਿਹੜਾ ਦੇਖਿਆ ਕਿ ਮਰੀਜ਼ਾਂ ਦੀ ਦੇਖਭਾਲ ਲਈ ਮੇਰੇ ਖਿਆਲ ਕੀ ਕੀ ਕੁਛ ਕੀਤਾ, ਪ੍ਰਬੰਧ ਕੀਤਾ ਹੋਇਆ ਸੀਗਾ ਜੀ ਉੱਥੇ
ਹਾਂ, ਅਸੀਂ ਮਰੀਜ਼ਾਂ ਲਈ, ਮਰੀਜ਼ਾਂ ਲਈ ਨਹੀਂ, ਲੋਕਾਂ ਲਈ ਮੈਡੀਕਲ ਕੈਂਪ ਲਵਾਇਆ, ਜਿਹਦੇ ਵਿੱਚ ਉਹਨਾਂ ਦੇ ਫ੍ਰੀ ਟੈਸਟ ਕੀਤੇ ਗਏ, ਫ੍ਰੀ ਦਵਾਈਆਂ ਦਿੱਤੀਆਂ ਗਈਆਂ ਅਤੇ ਨਾਲ ਹੀ ਉੱਥੇ ਕਿਤਾਬਾਂ ਦਾ ਲੰਗਰ ਵੀ ਲੱਗਿਆ ਸੀ।
ਲੋਕਾਂ ਲਈ। ਅੱਛਾ ਜੀ। ਅੱਛਾ, ਕਿਤਾਬਾਂ ਦਾ ਲੰਗਰ, ਦਵਾਈਆਂ ਦਾ ਲੰਗਰ।
ਹਾਂਜੀ, ਅਤੇ ਨਾਲ ਹੀ ਵਾਤਾ ਵਾਤਾਵਰਨ ਨੂੰ ਵਧੀਆ ਬਣਾਉਣ ਦੇ ਲਈ ਅਤੇ ਬੂਟਿਆਂ ਦਾ ਲੰਗਰ ਵੀ ਲਾਇਆ ਸੀ।
ਤਾਂ ਦੋਸਤੋ, ਰੋਟੀ ਪ੍ਰਸ਼ਾਦੇ ਦਾ ਜਿਹੜਾ ਲੰਗਰ ਸੀ, ਚਾਹ ਦਾ ਲੰਗਰ ਸੀ, ਉਹਦੇ ਨਾਲ ਜਿਹੜੇ ਤਿੰਨ ਕਿਸਮ ਦੇ ਹੋਰ ਲੰਗਰ ਦੇਖਣ ਨੂੰ ਮਿਲੇ ਕਿ ਦਵਾਈਆਂ ਦਾ ਲੰਗਰ, ਉਹ ਲੋੜਵੰਦ ਬੰਦੇ ਜਿਨ੍ਹਾਂ ਨੂੰ ਦਵਾਈਆਂ ਦੀ ਲੋੜ ਸੀ ਉਹ ਦਵਾਈਆਂ ਵੀ ਉੱਥੇ ਉਹਨਾਂ ਨੂੰ ਟੈਸਟ ਕਰਕੇ ਦਿੱਤੀਆਂ ਜਾ ਰਹੀਆਂ ਸੀ ਫ੍ਰੀ ਫੰਡ ਦੇ ਵਿੱਚ। ਨੰਬਰ ਦੋ ਦੇ ਉੱਤੇ ਵਾਤਾਵਰਨ ਜਿਹੜਾ ਜਲਵਾਯੂ ਹੈ ਸਾਡਾ, ਇਹਦੇ 'ਚ ਵਿਗਾੜ ਆ ਰਹੇ ਹੈਗੇ। ਵੱਡੀ ਲੋੜ ਹੈ ਅੱਜ ਕਿ ਜਿੱਥੇ ਅਸੀਂ ਕਰਦੇ ਸੀ ਅੱਗੇ ਯੱਗ ਕਰਦੇ ਸੀਗੇ, ਗੁੱਡੀਆਂ ਫੂਕਦੀਆਂ ਰਹੀਆਂ ਸਾਡੀਆਂ ਕੁੜੀਆਂ ਕਿ ਮੀਂਹ ਪੈ ਜਾਏ ਇੰਦਰ ਦੇਵਤਾ ਨੂੰ ਖੁਸ਼ ਕਰਨ ਦੀ ਖਾਤਰ। ਗੁੱਡੀ ਫੂਕਣ ਨਾਲ ਕਦੇ ਮੀਂਹ ਨਹੀਂ ਪੈਂਦੇ ਹੁੰਦੇ, ਇਹ ਵਿਗਿਆਨਕ ਗੱਲ ਨਹੀਂ ਹੈ। ਮੀਂਹ ਪੈਣਗੇ ਜੇ ਦਰਖਤ ਹੋਣਗੇ ਵੱਧ ਤੋਂ ਵੱਧ। ਤਾਂ ਇੱਥੇ ਅੱਜ ਦਰਖਤਾਂ ਦਾ ਲੰਗਰ ਵੀ ਲਾਇਆ ਹੋਇਆ ਸੀ, ਬੂਟਿਆਂ ਦਾ, ਨਰਸਰੀ ਚੋਂ ਲਿਆ ਕੇ ਇਹਨਾਂ ਨੇ ਬੂਟੇ ਰੱਖੇ ਹੋਏ ਸੀ। ਜਿਹੜੇ ਲੋਕ ਭੋਗ ਦੇ ਉੱਤੇ ਆਏ ਉਹਨਾਂ ਨੂੰ ਬੂਟੇ ਵੀ ਵੰਡੇ ਗਏ ਤੇ ਨਾਲ ਦੀ ਨਾਲ ਕਿਤਾਬਾਂ ਦਾ ਲੰਗਰ ਜਿਹੜਾ ਹੈਗਾ, ਜਿਹੜਾ ਮਨੁੱਖ ਕਿਤਾਬਾਂ ਨਾਲ ਜੁੜੇਗਾ ਲਾਜ਼ਮੀ ਤੌਰ ਦੇ ਉੱਤੇ ਜਿਹੜੀ ਕਿਤਾਬ ਹੈ ਉਹ ਜ਼ਿੰਦਗੀ ਬਦਲ ਕੇ ਰੱਖ ਦਿੰਦੀ ਹੈ ਬੰਦੇ ਦੀ, ਚੰਗੀ ਕਿਤਾਬ ਜਿਹੜੀ ਹੁੰਦੀ ਹੈ ਉਹ। ਕਿਤਾਬਾਂ ਦਾ ਲੰਗਰ, ਬੂਟਿਆਂ ਦਾ ਲੰਗਰ, ਦਵਾਈਆਂ ਦਾ ਲੰਗਰ ਤੇ ਰੋਟੀ ਤੇ ਚਾਹ ਤੇ ਹੈਗੀ ਸੀ। ਜਾਣੀ ਇਹ ਵਿਲੱਖਣ ਕਿਸਮ ਦਾ ਇੱਕ ਭੋਗ ਸੀਗਾ। ਤੇ ਜੇ ਸਾਡਾ ਸਮਾਜ ਇਹਨਾਂ ਰਾਹਾਂ ਦੇ ਉੱਤੇ ਚੱਲ ਪਏ ਤੇ ਮੈਨੂੰ ਇਉਂ ਲੱਗਦਾ ਇੱਕ ਤਾਂ ਅਸੀਂ ਫਜ਼ੂਲ ਖਰਚਿਆਂ ਤੋਂ ਬਚਦੇ ਹਾਂ। ਅੱਜ ਇਹੋ ਜਿਹੇ ਮਰਨੇ ਪਰਨੇ ਅਸੀਂ ਇੰਨੇ ਮਹਿੰਗੇ ਕਰ ਲਏ ਹੈ। ਤੇ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ, ਸਾਡਾ ਜਿਹੜਾ ਘੱਟੋ ਘੱਟ ਜਿਹੜੇ ਕਿਸਾਨ ਪਰਿਵਾਰ ਨੇ, ਉਹ ਕਿਸਾਨ ਪਰਿਵਾਰਾਂ ਦੇ ਵਿੱਚ ਮੈਂ ਵੇਖਦਾ ਕਿ ਇਹੋ ਜਿਹੇ ਮੌਕਿਆਂ ਦੇ ਉੱਤੇ ਕੁੜਮਾਂ ਤੋਂ ਲੈਣ ਦੇਣ, ਤੁਸੀਂ ਉਹ ਤਾਂ ਨਹੀਂ ਕੀਤਾ ਕੁਛ ਕਿਤੇ?
ਨਹੀਂ ਨਹੀਂ ਨਹੀਂ,
ਹੈਂ ਜੀ, ਮੈਨੂੰ ਪਤਾ ਤੁਸੀਂ ਕਰ ਨਹੀਂ ਸਕਦੇ। ਕੁੜਮਾਂ ਤੋਂ ਕਈ ਵਾਰੀ ਇਹ ਹੁੰਦਾ ਵੀ ਜਦੋਂ ਇਹ ਫੌਜੀ ਸਾਹਿਬ ਜਿਵੇਂ ਹੈਗੇ ਨੇਗੇ, ਇਹਨਾਂ ਦੇ ਸਹੁਰਿਆਂ ਨੂੰ ਜਦੋਂ ਪਤਾ ਲੱਗਦਾ ਨਾ ਜਾ ਕੇ ਇਹੋ ਜਿਹੀ ਜਦੋਂ ਮਾਤਾ ਤੁਰ ਜਾਂਦੀ ਹੈ ਕੋਈ, ਤਾਂ ਕੁੜਮਾਂ ਨੂੰ ਜ਼ਿਆਦਾ ਚਿੰਤਾ ਹੋ ਜਾਂਦੀ ਹੈ ਵੀ ਹੁਣ ਕੋਈ ਸੋਨੇ ਦੀ ਮੁੰਦਰੀ ਪਾਉਣੀ ਪਏਗੀ ਜਾਂ ਕੜਾ ਪਾਉਣਾ ਪਏਗਾ ਕੁੜਮਾਂ ਦੇ, ਬਈ ਡੈਥ ਹੋ ਗਈ ਹੈ ਕੁੜਮਣੀ ਦੀ। ਇਸ ਤਰ੍ਹਾਂ ਦਾ ਰਿਵਾਜ ਵੀ ਚੱਲਦਾ ਹੈ। ਤਾਂ ਇਹਨਾਂ ਗੱਲਾਂ ਤੋਂ ਸਾਰਿਆਂ ਤੋਂ ਇਹਨਾਂ ਨੇ ਹਟ ਕੇ ਕੀਤਾ ਹੈ, ਨਵੇਂ ਰਾਹ ਬਣਾਏ ਨੇਗੇ। ਸਮਾਜ ਨੇ ਜੇ ਬਚਣਾ ਹੈ ਤਾਂ ਸਸਤੇ ਭੋਗ, ਸਸਤੇ ਵਿਆਹ ਤੇ ਜ਼ਿੰਦਗੀ ਸਾਨੂੰ ਸਰਲ ਤੇ ਸਾਦੀ ਕਰਨੀ ਪਏਗੀ। ਤੇ ਇਹ ਰਾਹ ਦਰਸਾਉਂਦੀ ਹੈ ਇਹ ਤਰਕਸ਼ੀਲ ਜਿਹੜੀ ਵਿਚਾਰਧਾਰਾ ਹੈ। ਤੇ ਤਰਕਸ਼ੀਲ ਵਿਚਾਰਧਾਰਾ ਦੇ ਵਿੱਚ ਇਹ ਕੰਮ ਕਰਨ ਵਾਲੇ ਭੁਪਿੰਦਰ ਫੌਜੀ ਵਰਗੇ ਜਿਹੜੇ ਕਾਰਕੁਨ ਨੇ, ਇਹਨਾਂ ਦਾ ਇਮਤਿਹਾਨ ਹੁੰਦਾ ਉਦੋਂ ਜਦੋਂ ਘਰ ਦੇ ਵਿੱਚ ਦੁੱਖ ਸੁੱਖ ਆ ਜਾਂਦਾ ਹੈ। ਜੇ ਸੁੱਖ ਹੋਵੇ ਉਦੋਂ ਵੀ ਕਿ ਅਸੀਂ ਜੇ ਸੁੱਖ ਦਾ ਕੋਈ ਸਮਾਗਮ ਹੈ ਖੁਸ਼ੀ ਵਾਲਾ ਤਾਂ ਉਹ ਸਾਦਾ ਕਿਵੇਂ ਕਰਨਾ ਹੈ, ਤੇ ਜੇ ਦੁੱਖ ਵੀ ਆ ਗਿਆ ਤਾਂ ਉਹਨੂੰ ਵੀ ਫਿਰ ਵਿਗਿਆਨਕ ਢੰਗਾਂ ਨਾਲ ਕਿਵੇਂ ਨਿਭਾਉਣਾ ਹੈ, ਇਹ ਇਹਨਾਂ ਦਾ ਇਮਤਿਹਾਨ ਹੁੰਦਾ। ਤੇ ਫੌਜੀ ਸਾਹਿਬ, ਅੱਜ ਦੇ ਇਸ ਇਮਤਿਹਾਨ ਚੋਂ, ਇਹ ਤੁਹਾਡਾ ਇਮਤਿਹਾਨ ਸੀ ਔਰ ਮੈਂ ਅਧਿਆਪਕ ਵੀ ਹਾਂ, ਤੇ ਮੈਂ ਦੇਖਿਆ ਕਿ ਇਸ ਇਮਤਿਹਾਨ ਦੇ ਵਿੱਚੋਂ ਤੁਸੀਂ ਸੌ ਚੋਂ ਸੌ ਨੰਬਰ ਲੈ ਕੇ ਅੱਜ ਪਾਸ ਹੋਏ ਹੋ। ਮੈਂ ਤੁਹਾਨੂੰ ਸ਼ਾਬਾਸ਼ ਦਿੰਦਾ ਇਸ ਗੱਲ ਦੀ ਕਿ ਇੱਕ ਵੀ ਤੁਸੀਂ ਪੈਰ ਪਛਾਣ ਨਹੀਂ ਕੀਤਾ ਹੈਗਾ ਕਿਸੇ ਗੱਲ ਤੋਂ। ਮੈਨੂੰ ਲੱਗਦਾ ਸੀਗਾ ਵੀ ਕਿਤੇ ਨਾ ਕਿਤੇ ਕੁਛ ਤਾਂ ਸਮਝੌਤਾ ਕਰਨਗੇ ਕਿਤੇ, ਪਰ ਕਿਤੇ ਵੀ ਸਮਝੌਤਾ ਨਹੀਂ ਕੀਤਾ ਤੁਸੀਂ। ਤੁਹਾਨੂੰ ਮੈਂ ਸ਼ਾਬਾਸ਼ ਕਹੂੰਗਾ ਇਸ ਗੱਲ ਦੇ ਉੱਤੇ ਕਿ ਤੁਸੀਂ ਇਸ ਇਮਤਿਹਾਨ ਦੇ ਵਿੱਚੋਂ ਔਖ ਦੀ ਘੜੀ ਦੇ ਵਿੱਚ ਜਿਹੜਾ ਵਿਗਿਆਨਕ ਵਿਚਾਰਧਾਰਾ ਤੇ ਪਹਿਰਾ ਦੇ ਕੇ ਲੋਕਾਂ ਨੂੰ ਨਵਾਂ ਰਾਹ ਦਿਖਾਇਆ, ਇਹਦੇ ਵਿੱਚੋਂ ਮੈਂ ਤੁਹਾਡੇ ਸੌ ਚੋਂ ਸੌ ਨੰਬਰ ਲਾਉਣਾ ਤੇ ਤੁਹਾਨੂੰ ਸ਼ਾਬਾਸ਼ ਕਹਿਣਾ। ਹੋਰ ਕੋਈ ਗੱਲ ਤੁਹਾਡੇ ਵੱਲੋਂ?
ਸ਼ੁਕਰੀਆ।
ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਗੱਲਾਂ ਕੀਤੀਆਂ, ਮਿਹਰਬਾਨੀ।